ਹੈਗਾ ਮੰਨ ਉੱਥੇ ਪੂਰਨ ਭਗਤ ਉਹ ਮੰਗਦਾ ਅ- ਅਲਖ ਜਗਾਉਂਦਾ ਵੀ ਪਾ ਦਿਓ ਮੈਨੂੰ ਉਹ ਬਸ। ਉਹ ਰਾਣੀ ਸੁੰਦਰਾਂ ਜਿਹੜੀ ਹੁੰਦੀ ਆ, ਉਹ ਮਾਰਦੀ ਹੁੰਦੀ ਆ ਸਾਧਾਂ ਨੂੰ ਉੱਥੇ ਦਰ ਤੇ ਆਇਆਂ ਨੂੰ ਇਹਦਾ ਨੂੰ। ਉਹ ਫਿਰ ਜਿਹੜੀ ਬਾਂਦੀ ਹੁੰਦੀ ਆ ਉਹਦੀ ਉਹਦੀ ਨੌਕਰਾਣੀ ਯਾਨੀ ਕਿ ਰਾਣੀ ਦੀ, ਉਹ ਉਹਨੂੰ ਕਹਿੰਦੀ ਆ ਵੀ ਤੂੰ ਰਹਿਣ ਦੇ, ਤੈਨੂੰ ਮੈਂ ਹੀ ਆਟਾ ਪਾ ਦਿੰਦੀ ਆ ਕੌਲੀ ਆਟੇ ਦੀ, ਵੀ ਤੂੰ ਜਾਣ ਦੇ। ਉਹ ਕਹਿੰਦਾ ਮੈਂ ਰਾਣੀ ਦੇ ਹੱਥੋਂ ਪਵਾਉਣਾ। ਉਹ ਕਹਿੰਦਾ ਤੂੰ ਜਾਣ ਦੇ, ਰਹਿਣ ਦੇ ਫਿਰ। ਉਹ ਤੇ ਤੇ ਆਓ ਐਵੇਂ ਹੀ ਆ। ਸੁਣਾ ਮੈਂ ਥੋੜਾ ਲੰਬਾ ਜਿਹਾ ਸਾਹ ਲੈਣ ਦੋ।
ਫਿਰ ਸ਼ੇਰ ਇਹਦੇ ਨਾਲ ਮੈਚ ਨਹੀਂ ਕਰ ਰਿਹਾ।
ਸੁਣਾ ਦੇ ਮੜਾ ਪਹਿਲਾਂ ਮੈਨੂੰ ਊਂ ਗਾ ਕੇ ਦੇਖ ਲੈਣ ਦੋ ਯਾਰ, ਖੜ ਜਾ
हल्का सा।
ਉਹ ਦੇਖ ਜੋਗੀ ਨੂੰ ਬਾਂਦੀ ਦੀ ਹੋਸ਼ ਭੁੱਲ ਗਈ, ਉਹਦੇ ਮੱਥੇ ਦੀ ਤਿਉੜੀ ਝੱਟ ਖੁੱਲ ਗਈ, ਉਹਦੇ ਰੂਪ ਤੇ ਮਸਤ ਹੋ ਕੇ ਡੁੱਲ ਗਈ, ਰੂਪ ਤੇ ਮਸਤ ਹੋ ਕੇ ਡੁੱਲ ਗਈ। ਲੈ ਜਾ ਪਿੱਛੇ ਅਸ ਤਾਬੀ ਹੋ ਰਵਾਨ ਜੋਗੀਆ ਵੇ, ਰਾਣੀ ਜਾਗ ਪਈ ਗਮਾ ਦੂ ਤੇਰੀ ਜਾਨ ਜੋਗੀਆ, ਜਾਗ ਪਈ ਗਮਾ ਦੂ ਤੇਰੀ ਜਾਨ ਜੋਗੀਆ। ਮੈਨੂੰ ਤਾਂ ਇੰਨਾ ਕੁ ਆਉਂਦਾ ਸੀ।
मैं एक बार इसके देख लेते हैं किस तरीके से।
ये ये शेर इसमें सही रहेगा।